ਸਤਿ ਸ੍ਰੀ ਅਕਾਲ ਜੀ। ਪਿਛਲੇ ਇੱਕ ਹਫ਼ਤੇ ਤੋਂ ਸੋਸ਼ਲ ਮੀਡੀਆ 'ਤੇ ਆਪਾਂ ਇੱਕ ਪੇਟਾ ਨਾਮ ਦੀ NGO ਦੀਆਂ ਐਡਾਂ ਦੇਖ ਰਹੇ ਹਾਂ ਭਰਾ ਜੀ। ਉਹਨਾਂ ਦਾ ਇਹ ਹੈ ਕਹਿਣਾ ਵੀ ਕਬੂਤਰਾਂ ਨੂੰ ਤੰਗ ਕੀਤਾ ਜਾਂਦਾ ਕਬੂਤਰ ਪਾਲਕਾਂ ਵੱਲੋਂ, ਕਬੂਤਰ ਜਿਹੜੇ ਪ੍ਰੇਮੀ ਆ ਉਹਨਾਂ ਵੱਲੋਂ। ਮੈਂ ਪੇਟਾ ਐਨ ਜੀ ਦੀ ਸੰਸਥਾ ਦੇ ਕਿਸੇ ਵੀ ਅਧਿਕਾਰੀ ਨੂੰ, ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਬੰਦਾ ਕਬੂਤਰ ਪਾਲਕ ਆ, ਜਿਹਦੇ ਘਰੇ ਕਬੂਤਰ ਰੱਖੇ ਆ, ਉਹਦੇ ਘਰੇ ਬਾਰਾਂ ਤੋਂ ਚੌਵੀ ਘੰਟੇ, ਬਾਰਾਂ ਪੰਦਰਾਂ ਘੰਟੇ ਤੁਸੀਂ ਰਹਿ ਕੇ ਵੇਖੋ ਕਬੂਤਰਾਂ ਦੀ ਕਿਸ ਤਰ੍ਹਾਂ ਦੀ ਸਾਂਭ ਸੰਭਾਲ ਹੁੰਦੀ ਆ, ਕਿਸ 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 ਤਰ੍ਹਾਂ ਦੇ ਉਹਨਾਂ ਦੇ ਘਰ ਬਣਾਏ ਹੋਏ ਆ, ਕਿਸ ਤਰ੍ਹਾਂ ਦੇ ਉਹਨਾਂ ਦੇ ਲੋਫਟ ਬਣਾਏ ਹੋਏ ਆ, ਕਿਸ ਤਰ੍ਹਾਂ ਦੀ ਉਹਨਾਂ ਨੂੰ ਖਾਦ ਖੁਰਾਕ ਪੈਂਦੀ ਆ। ਪਰ ਸਾਨੂੰ ਲੱਗਦਾ ਬਈ ਅਧੂਰੀ ਜਾਣਕਾਰੀ ਪੇਟਾ ਕੋਲੇ, ਉਹਨੂੰ ਇਹ ਲੱਗਦਾ ਵੀ ਅਸੀਂ ਜਿਹੜੇ ਕਬੂਤਰ ਪਾਲਕ ਆ, ਕਬੂਤਰ ਪ੍ਰੇਮੀ ਆ, ਉਹ ਕਬੂਤਰਾਂ ਨੂੰ ਤੰਗ ਕਰ ਰਹੇ ਆ, ਉਹ ਕਬੂਤਰਾਂ ਨੂੰ ਸਹੀ ਤਰੀਕੇ ਨਾਲ ਖਾਦ ਖੁਰਾਕ ਨਹੀਂ ਦੇ ਰਹੇ, ਜਾਂ ਉਹ ਕਬੂਤਰਾਂ ਨੂੰ ਮੰਨ ਲਾ ਬੰਦੀ ਬਣਾ ਰਹੇ ਆ। ਇਹ ਅਧੂਰੀ ਜਾਣਕਾਰੀ ਆ। ਕਿਸੇ ਦੇ ਘਰ ਵੀ ਜਿਹੜਾ ਕਬੂਤਰ ਪਾਲਕ ਆ, ਉਹਦੇ ਘਰੇ ਜਾ ਕੇ ਕਿਸੇ ਪੇਟਾ ਦੇ ਅਧਿਕਾਰੀ ਨੂੰ ਚਾਹੀਦਾ ਕਿ ਉਹ ਪੂਰੀ ਜਾਣਕਾਰੀ ਇਕੱਠੀ ਕਰੇ, ਉਹਨੂੰ ਖਾਦ ਖੁਰਾਕ ਕੀ ਪੈਂਦੀ ਆ। ਜੇ ਕੋਈ ਅਧਿਕਾਰੀ ਨਹੀਂ ਆਉਂਦਾ, ਵੀਡੀਓ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਕਬੂਤਰਾਂ ਨੂੰ ਕੀ ਪਾਉਂਦੇ ਹਾਂ। ਕਬੂਤਰਾਂ ਨੂੰ ਕਾਜੂ, ਬਦਾਮ, ਪੈਸਤਾ, ਜਿਹੜੀਆਂ ਚੀਜ਼ਾਂ ਕੋਈ ਆਪਦੇ ਜਵਾਕ ਨੂੰ, ਬੱਚੇ ਨੂੰ ਨਹੀਂ ਪਾਉਂਦਾ, ਉਹ ਕਬੂਤਰਾਂ ਨੂੰ ਪੈ ਰਹੀਆਂ। ਠੀਕ ਹੈ। ਸਿਆਲਾਂ ਦੇ ਵਿੱਚ ਦੇਸੀ ਘਿਓ ਦੇ ਵਿੱਚ ਪੰਜੀਰੀ ਬਣਾ ਕੇ ਦਿੱਤੀ ਜਾਂਦੀ ਆ, ਕਾਜੂ ਬਦਾਮ ਪਾ ਕੇ ਛੋਟੀਆਂ ਛੋਟੀਆਂ ਐਡੀਆਂ ਐਡੀਆਂ ਗਟੋਲੀਆਂ ਜਿਹੀਆਂ, ਡਲੀਆਂ ਜਿਹੀਆਂ ਬਣਾ ਕੇ ਪੰਜੀਰੀ ਦੀਆਂ ਕਬੂਤਰਾਂ ਵਾਸਤੇ ਦਿੱਤੀਆਂ ਜਾਂਦੀਆਂ। ਕਬੂਤਰਾਂ ਨੂੰ ਹੀਟਰ ਲਾਏ ਜਾਂਦੇ ਆ ਉਹਨਾਂ ਦੇ ਲੋਫਟਾਂ ਦੇ ਵਿੱਚ, ਉਹਨਾਂ ਦੇ ਘਰਾਂ ਦੇ ਵਿੱਚ ਹੀਟਰ ਲਾਏ ਜਾਂਦੇ ਆ। ਸਿਆਲਾਂ ਦੇ ਵਿੱਚ ਐਡਜਸਟ ਫੈਨ ਲਾ ਕੇ ਪੱਖਿਆਂ ਦੇ, ਕੂਲਰਾਂ ਦੀ ਹਵਾ ਮਾਰੀ ਜਾਂਦੀ ਹੈ। ਠੀਕ ਹੈ। ਪਰ ਅਧੂਰੀ ਜਾਣਕਾਰੀ ਜਿਹੜੀ ਪੇਟਾ ਹੈ, ਉਹਦੇ ਕੋਲੇ ਅਧੂਰੀ ਜਾਣਕਾਰੀ ਹੈ। ਉਹ ਪੂਰੀ ਜਾਣਕਾਰੀ ਇਕੱਠੀ ਕਰਕੇ ਫੇਰ ਸਾਨੂੰ ਦੱਸੇ ਵੀ ਅਸੀਂ ਕਬੂਤਰ ਪ੍ਰੇ ਕਬੂਤਰ ਪ੍ਰੇਮੀ ਕਬੂਤਰਾਂ ਨੂੰ ਤੰਗ ਕਰਦੇ ਹਾਂ। ਇਹ ਬਹੁਤ ਗਲਤ ਫੈਸਲਾ ਹੈ। ਅਸੀਂ ਅਰਜ਼ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ, ਸੀ ਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡ ਸੀ ਪਹਿਲਾਂ, ਹੁਣ ਤਾਂ ਬਾਰਾਂ ਹਜ਼ਾਰ ਛੇ ਸੌ ਪਿੰਡ ਹੋ ਗਿਆ ਉਹ ਤਕਰੀਬਨ। ਐਤਕੀਆਂ ਚੋਣਾਂ 'ਚ ਹੋ ਗਿਆ ਹੁਣ, ਇੰਨੀਆਂ ਪੰਚਾਇਤਾਂ ਵੱਧ ਗਈਆਂ ਹੋਣੀਆਂ। ਬਾਰਾਂ ਹਜ਼ਾਰ ਛੇ ਸੌ ਪਿੰਡ ਦੇ ਲਗਭਗ ਹੈ। ਹਰੇਕ ਪਿੰਡ ਦੇ ਵਿੱਚ ਘੱਟ ਤੋਂ ਘੱਟ, ਵੱਡੇ ਪਿੰਡਾਂ ਦੇ ਵਿੱਚ ਸੌ ਤੋਂ ਡੇਢ ਸੌ ਕਬੂਤਰ ਪਾਲਕ ਹੈ। ਛੋਟੇ ਪਿੰਡਾਂ ਦੇ ਵਿੱਚ ਮੰਨ ਲਓ ਵੀ ਵੀਹ ਤੀਹਾਂ ਤੋਂ ਘੱਟ ਕੋਈ ਨਹੀਂ ਹੈਗਾ। ਕੋਈ ਇਹੋ ਜਿਹਾ ਪਿੰਡ ਨਹੀਂ ਜਿੱਥੇ ਕਬੂਤਰ ਪਾਲਕ ਨਹੀਂ ਹੈ, ਵੀਹ ਤੋਂ ਤੀਹ ਬੰਦੇ ਹੈ ਹੀ ਹੈ। ਜੇ ਮੰਨ ਲਓ ਆਪਾਂ ਸਾਰੀ ਔਸਤ ਲਾ ਲੈਂਦੇ ਹਾਂ, ਬਾਰਾਂ ਹਜ਼ਾਰ ਛੇ ਸੌ ਪਿੰਡ ਹੈ, ਜੇ ਆਪਾਂ ਸੱਠ ਬੰਦਿਆਂ ਦੀ ਵੀ ਔਸਤ ਲਾਉਂਦੇ ਹਾਂ ਤਾਂ ਛੇ ਲੱਖ ਕਬੂਤਰ ਪਾਲਕ ਹੈ ਪੰਜਾਬ ਦੇ ਵਿੱਚ।
ਸੀ ਐਮ ਸਾਹਿਬ, ਮੰਤਰੀ ਜੀ, ਸਾਡੀ ਇਹ ਗੱਲ ਵੱਲ ਗੌਰ ਕੀਤਾ ਜਾਵੇ ਵੀ ਜਿਹੜੇ ਕਬੂਤਰ ਪਾਲਕ ਆ, ਇਹਨਾਂ ਦੇ ਜਿਹੜੇ ਗਲਤ ਫੈਸਲੇ ਲਏ ਜਾ ਰਹੇ ਆ ਪੇਟਾ ਵੱਲੋਂ, ਉਹਨਾਂ ਵੱਲ ਗੌਰ ਕੀਤਾ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਕਬੂਤਰ ਪ੍ਰੇਮੀਆਂ ਵੱਲੋਂ ਕਬੂਤਰਾਂ ਨਾਲ ਪਿਆਰ ਕੀਤਾ ਜਾਂਦਾ, ਨਾ ਕਿ ਉਹਨਾਂ ਨੂੰ ਕੋਈ ਦੁੱਖ ਤਕਲੀਫ ਦਿੱਤੀ ਜਾਵੇ। ਕੈਨੇਡਾ, ਅਮਰੀਕਾ ਤੋਂ ਦਵਾਈਆਂ ਇੰਪੋਰਟ ਕਰਾ ਕੇ ਕਬੂਤਰਾਂ ਵਾਸਤੇ ਰੱਖਦੇ ਆ ਜਿਹੜੇ ਵੀ ਕਬੂਤਰ ਪ੍ਰੇਮੀ ਆ। ਹਰੇਕ ਦੇ ਘਰੇ ਹਰੇਕ ਰੋਗ ਦੀ ਦਾਰੂ ਪਈ ਹੋਊਗੀ ਕਬੂਤਰਾਂ ਦੀ। ਪਰ ਅਧੂਰੀ ਜਾਣਕਾਰੀ ਇਕੱਠੀ ਕਰਕੇ ਫੈਸਲੇ ਲੈਣੇ ਅਤੇ ਇਹ ਕਬੂਤਰ ਪ੍ਰੇਮੀਆਂ ਦੇ ਦਿਲ 'ਤੇ ਠੇਸ ਲੱਗਣ ਵਾਲੀ ਗੱਲ ਆ ਜੀ। ਬਾਕੀ ਜਿਹੜੇ ਕਬੂਤਰ ਉੱਡਣ ਦੀ ਗੱਲ ਹੈ, ਉਹ ਖੁੱਲ੍ਹੇ ਅਸਮਾਨ 'ਚ ਆਪਦੇ ਮਰਜ਼ੀ ਨਾਲ ਉੱਡਦੇ ਆ। ਜਦੋਂ ਉਹਨਾਂ ਦਾ ਕੰਮ ਹੀ ਉੱਡਣਾ, ਉਹ ਮਰਜ਼ੀ ਨਾਲ ਉੱਡਦੇ ਆ। ਉਹ ਘੰਟਾ ਉੱਡ ਕੇ ਵੀ ਬਹਿ ਸਕਦੇ, ਦੋ ਘੰਟੇ ਵੀ ਉੱਡ ਸਕਦੇ ਆ। ਜਿਹੜੀ ਚੀਜ਼ ਨੇ ਉੱਡਣਾ ਹੀ ਹੋਵੇ, ਉਹਨਾਂ ਦੇ ਫੰਘ ਆ ਉੱਡਣ ਵਾਸਤੇ। ਹੁਣ ਬਾਜ ਨੂੰ ਕਹੀਏ ਵੀ ਉਹ ਇੰਨਾ ਕਾਹਤੋਂ ਉੱਡਦਾ, ਉਹਦੀ ਮਰਜ਼ੀ, ਆਪਦੀ ਮਰਜ਼ੀ ਨਾਲ ਉੱਡਦੇ ਆ। ਕਬੂਤਰ ਵੀ ਆਪਦੀ ਮਰਜ਼ੀ ਨਾਲ ਉੱਡਦੇ ਆ ਜੀ। ਇਹ ਗਲਤ ਫੈਸਲਿਆਂ 'ਤੇ ਗੌਰ ਕੀਤਾ ਜਾਵੇ ਜੀ। ਹੁਣ ਕਬੂਤਰ ਪ੍ਰੇਮੀਆਂ ਨੂੰ ਐਂ ਨਹੀਂ ਪਤਾ ਲੱਗਦਾ ਵੀ ਕਿਸ ਤਰੀਕੇ ਨਾਲ ਅਸੀਂ ਸਰਕਾਰ ਨੂੰ ਦੱਸੀਏ। ਕੋਈ ਵੀਡੀਓ ਬਣਾ ਕੇ ਦੱਸਦਾ, ਹਰੇਕ ਦੇ ਆਪੋ ਆਪਣੇ ਵੱਖੋ ਵੱਖਰੇ ਢੰਗ ਆ। ਉਸੇ ਢੰਗਾਂ ਨਾਲ ਅਸੀਂ ਹੁਣ ਮੈਂ ਆਪਦੇ ਢੰਗ ਨਾਲ ਸਰਕਾਰ ਨੂੰ, ਪੇਟਾ ਐਨ ਜੀ ਓ ਨੂੰ ਦੱਸਣਾ ਚਾਹੁੰਦਾ ਬਈ ਕਬੂਤਰ ਪ੍ਰੇਮੀ ਆ ਜਿਹੜੇ, ਉਹ ਕਬੂਤਰਾਂ ਨੂੰ ਤੰਗ ਨਹੀਂ ਕਰ ਰਹੇ। ਇਹ ਫੈਸਲਾ ਜਿਹੜਾ ਤੁਹਾਡਾ ਲਿਆ ਹੋਇਆ, ਇਹ ਗਲਤ ਹੈ। ਇਹ ਜਾਣਕਾਰੀ ਤੁਹਾਡੀ ਅਧੂਰੀ ਹੈ, ਜਾਣਕਾਰੀ ਪੂਰੀ ਲਓ। ਪੂਰੀ ਜਾਣਕਾਰੀ ਦੇ ਵਿੱਚ ਵਿੱਚ ਜੇ ਕੋਈ ਬਾਅਦ 'ਚ ਫੈਸਲਾ ਲੈਣਾ ਹੋਇਆ ਤੁਸੀਂ ਲਿਓ, ਉਹ ਫੈਸਲੇ ਦੀ ਭਰਪਾਈ ਸਾਰੇ ਕਬੂਤਰਬਾਜ਼ ਕਰਨਗੇ ਅਤੇ ਉਹ ਫੈਸਲੇ ਦਾ ਸਵਾਗਤ ਵੀ ਕਰਨਗੇ ਜੇ ਸਹੀ ਤਰੀਕੇ ਨਾਲ ਫੈਸਲਾ ਲਿਆ ਹੋਵੇ। ਮੰਨ ਲਓ ਕਬੂਤਰਾਂ ਦੇ ਬਾਜੀ ਹੁੰਦੀ ਹੈ, ਕਬੂਤਰਾਂ ਦੇ ਉਡਾਨ ਮੁਕਾਬਲੇ ਹੁੰਦੇ, ਉਹ ਮੁਕਾਬਲੇ ਦੇ ਵਿੱਚ ਕਿਸੇ ਵੀ ਕਬੂਤਰ ਨੂੰ ਜਾ ਕੇ ਕੋਈ ਐਨ ਜੀ ਓ ਅਧਿਕਾਰੀ, ਪੇਟਾ ਐਨ ਜੀ ਓ ਅਧਿਕਾਰੀ ਚੈੱਕ ਕਰ ਸਕਦਾ, ਉਹਦਾ ਮੈਡੀਕਲ ਕਰਾ ਕੇ ਵੇਖ ਸਕਦਾ। ਉਹਨਾਂ ਨੂੰ ਕੋਈ ਵੱਖਰੀ ਚੀਜ਼ ਨਹੀਂ ਦਿੱਤੀ ਜਾਂਦੀ, ਉਹਨੂੰ ਸਿਰਫ ਤਾਕਤ ਦੀਆਂ ਚੀਜ਼ਾਂ ਜਾਂ ਖਾਦ ਖੁਰਾਕ ਹੀ ਦਿੱਤੀ ਹੁੰਦੀ ਆ। ਉਹ ਆਪਦੀ ਮਰਜ਼ੀ ਨਾਲ ਉੱਡਦੇ ਆ, ਉਹਨਾਂ ਨੂੰ ਧੱਕਾ ਨਹੀਂ ਕੀਤਾ ਜਾਂਦਾ। ਬਾਕੀ ਸੀ ਐਮ ਸਾਹਿਬ ਨੂੰ, ਮੰਤਰੀ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਇਹ ਫੈਸਲੇ ਵੱਲ ਗੌਰ ਕੀਤਾ ਜਾਵੇ, ਐਨ ਜੀ ਓ ਅਧਿਕਾਰੀਆਂ ਨੂੰ ਦੱਸਿਆ ਜਾਵੇ ਵੀ ਇਹ ਕਬੂਤਰ ਪ੍ਰੇਮੀਆਂ ਨਾਲ ਬਹਿ ਕੇ ਮੀਟਿੰਗ ਕਰਾਈ ਜਾਵੇ ਜਾਂ ਡਿਬੇਟ ਕਰਾਈ ਜਾਵੇ ਕਹਿ ਸਕਦੇ ਹਾਂ। ਜੇ ਕੋਈ ਪੇਟਾ ਨੂੰ ਕਿਸੇ ਲੱਗਿਆ ਵੀ ਕਬੂਤਰ ਪ੍ਰੇਮੀ ਗਲਤ ਹੈ, ਉਹ ਅਸੀਂ ਫੈਸਲੇ ਦਾ ਪੂਰਾ ਮਾਣ ਕਰਾਂਗੇ, ਉਹ ਫੈਸਲਾ ਮੰਨਾਂਗੇ।
ਬਾਕੀ ਧੰਨਵਾਦ ਆ ਜੀ, ਜੇ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ।